ਕਿਹੜੇ ਬੁੱਲ ਦੀ ਆ ਬਾਈ?
ਇਹ ਡਾਇਮੰਡ ਮਾਲੀ ਜੀ।
ਡਾਇਮੰਡ।
ਡਾਇਮੰਡ ਦੀ ਆ ਹਰੀਕੇ ਵਾਲੇ ਦੀ। ਠੀਕ ਹੈ ਜੀ।
ਮਾਂ ਦਾ ਕੀ ਰਿਕਾਰਡ ਆ ਬਾਈ?
Mother card.
ਹਾਂਜੀ।
23 ਕਿਲੋ।
23 ਕਿਲੋ, ਠੀਕ ਹੈ।
23 ਕਿਲੋ ਮਾਂ ਦਾ ਰਿਕਾਰਡ ਆ। ਹਰੀਕੇ ਵਾਲੇ ਡਾਇਮੰਡ ਦੀ ਆ। ਦੇਖੋ ਤੁਸੀਂ।
ਇੱਕ ਮੇਰੇ ਯੂਟਿਊਬਰ ਵੀਰਾਂ ਨੂੰ ਪਹਿਲਾਂ ਵੀ ਆਪਾਂ ਬੇਨਤੀ ਕੀਤੀ ਹੈ, ਹੁਣ ਵੀ ਕਰ ਰਹੇ ਹਾਂ ਵੀ ਵੀਡੀਓ ਬਾਅਦ ਵਿੱਚ ਜਾ ਕੇ ਬਣਾ ਲਿਆ ਕਰੋ ਵੀਰੇ। ਪਹਿਲਾਂ ਇੱਕ ਵਾਰ ਹੋ ਜਾਓ ਬੰਦ, ਵੀਡੀਓ ਰਿੰਗ ਦੇ ਵਿੱਚ ਬਣਾ ਕੇ ਤੇ ਬਾਕੀ ਦੇ ਰਿਕਾਰਡ ਤੇ ਮਾਂ ਦਾ ਨਾਂ ਜਾਂ ਮਾਂ ਦਾ ਰਿਕਾਰਡ ਪੁੱਛ ਲਓ, ਬਾਅਦ ਵਿੱਚ ਜਾਣ ਦੋ। ਹੈਲੋ, ਤਾਂ ਕਿ ਆਪਾਂ ਰਿੰਗ ਟਾਈਮ ਨਾਲ ਮਿਲ ਸਕੀਏ। ਜਿਹੜਾ ਚੌਥਾ ਨੰਬਰ ਹੈਗਾ, ਉਹ ਹੈਗਾ 1522 ਟੋਕਨ ਨੰਬਰ ਆ। ਨਾਮ ਹੈਗਾ ਜਗਦੀਪ ਸਿੰਘ ਸਨ ਆਫ ਗੁਰਮੀਤ ਸਿੰਘ, ਪਿੰਡ ਬੈਲੋਕੇ, ਡਿਸਟ੍ਰਿਕਟ ਮੋਗਾ।
ਲੈ ਵੀ ਮਿੱਤਰੋ, BFA ਮੇਲੇ ਤੇ ਦਿਖਾ ਦਈਏ ਤੁਹਾਨੂੰ ਸੰਦ ਵੱਡੇ ਵੱਡੇ। ਆ ਜਾਓ, ਆ ਜਾਓ ਫਿਰ। ਲੈ ਮਿੱਤਰੋ, ਧਨੌਲੇ ਜਿਹੜਾ ਮੇਲਾ ਚੱਲ ਰਿਹਾ ਸੀਗਾ, ਅੱਜ ਲਾਸਟ ਦਿਨ ਆ। ਸਾਰੇ ਮੇਲੇ ਦਾ ਆਪਾਂ ਵਿਊ ਦਿਖਾਵਾਂ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਬਾਲੂ ਸਿੰਘ ਪਹੁੰਚਿਆ ਮੇਰੇ ਨਾਲ ਅੱਜ ਤੇ ਸਾਰਾ ਮੇਲਾ ਦਿਖਾਵਾਂ ਤੁਹਾਨੂੰ, ਠੀਕ ਆ ਮਿੱਤਰੋ। ਬੂਟੇ ਵੀ ਲੈ ਕੇ ਪਹੁੰਚੇ ਨੇ। ਓਕੇ ਬ੍ਰੋ। ਲੈ ਵੀ ਬੂਟੇ, ਤਰ੍ਹਾਂ ਤਰ੍ਹਾਂ ਦੇ ਫਲਾਂ ਵਾਲੇ ਬੂਟੇ ਹਨਾ, ਫੁੱਲਾਂ ਵਾਲੇ ਬੂਟੇ, ਫੱਕ ਵੀ ਲੈ ਕੇ ਪਹੁੰਚੇ ਹੋਏ ਨੇ। ਤੁਹਾਨੂੰ ਮੇਲੇ ਦਾ ਸਾਰਾ ਦ੍ਰਿਸ਼ ਦਿਖਾਵਾਂਗੇ। ਟੌਪ ਦੇ ਸੰਦ ਪਹੁੰਚੇ ਹੋਏ ਨੇ, ਮਸ਼ੀਨਾਂ ਚਾਰ ਵਾਲੀਆਂ ਤੇ ਬਾਕੀ ਫੀਡ ਫੂਡ ਹਨਾ, ਕੋਈ ਵੀ ਦਵਾਈ ਪਸ਼ੂ ਨੂੰ ਲੈਣੀ ਹੈ ਤੁਸੀਂ ਮੇਲੇ 'ਚ ਨਾ, ਕੁੱਲ ਦਵਾਈ ਪਹੁੰਚੀ ਹੋਈ ਆ। ਜੀ ਆਇਆਂ ਨੂੰ welcome ਮੇਲੇ ਵਿੱਚ ਪਹੁੰਚਣ ਲਈ ਕਿਸਾਨ ਭਰਾਵਾਂ ਦਾ। ਲੈ ਵੀ ਇਹ ਕਹਿੰਦੇ ਹਰੀਗੜ੍ਹ ਵਾਲੇ ਵੀ ਪਹੁੰਚੇ ਹੋਏ ਨੇ ਇੱਥੇ। ਪੂਰੇ ਟੌਪ ਟੌਪ ਦੇ ਹੁਣ ਘੈਂਟ ਘੈਂਟ ਝੋਟੇ ਦਿਖਾਉਣੇ ਨੇ ਕਹਿੰਦੇ ਮਿੱਤਰੋ। 6000 ਕਹਿੰਦੇ ਇਹ ਕੌਣ? ਕਹਿੰਦੇ ਰਾਜਵੀਰ ਕਹਿੰਦੇ ਧਾਰੀਵਾਲ ਪਹੁੰਚਿਆ ਹੋਇਆ ਹੈ। ਕਹਿੰਦੇ ਕੌਣ ਪਹੁੰਚਿਆ ਹੋਇਆ? ਲੈ ਮਿੱਤਰੋ, ਆਪਣਾ ਯਾਰ ਮਿੱਤਰ ਮਿਲ ਗਿਆ ਸੀ, ਤਾਂ ਕਰਕੇ ਆਪਾਂ ਰੁਕ ਗਏ ਸੀ। ਤੇ ਦੇਖੋ, ਇਹ ਚਾਰ ਵਾਲੀ ਆ ਗਈ, ਚਾਰ ਵਾਲੀ ਮਸ਼ੀਨ ਇਹ, ਤੇ ਆਹ ਟਰੈਕਟਰ ਤੇ ਫਿੱਟ ਕੀਤੀ ਆ ਦੂਜੀ ਟਰਾਲੀ ਵਾਲੀ। ਠੀਕ ਆ ਮਿੱਤਰੋ। ਲੈ ਜੀ, ਕੈਨੇਡਾ ਹੀ ਬਣਿਆ ਪਿਆ ਓਏ।
ਪਾਲੂ ਕੈਨੇਡਾ 'ਚ ਫਿਰਦਾ ਹੈ। ਧਨੌਲੇ ਦੀ ਮੰਡੀ ਤੇ, ਪਸ਼ੂ ਮੰਡੀ ਤੇ ਪਹੁੰਚਿਆ, ਮੇਲੇ ਤੇ। ਕਹਿੰਦਾ ਹੈ ਭਾਰਤ ਦੇ ਬੈਂਕ ਤੋਂ ਖੇਤੀਬਾੜੀ ਸੰਦ ਲੈਣ ਲਈ ਸੰਪਰਕ ਕਰੋ। ਲੈ ਵੀ ਰੂਟਾਵੀਟਰ ਕਿੰਨਾ, 10 ਫੁੱਟ ਹੈ ਕਿ 8 ਫੁੱਟ ਹੋਵੇ? 10 ਆ ਨਾ, 10 ਫੁੱਟ। ਕੀ ਬਾਤ ਹੈ, ਹੁਣ ਤਾਂ ਤਗੜਾ ਟਰੈਕਟਰ ਹੀ ਖਿੱਚੂ ਹਨਾ। ਲੈ ਮਿੱਤਰੋ, ਹੁਣ ਦਿਖਾ ਤੇ ਟਰੈਕਟਰ ਟਰੂਟਰ। ਤੇ ਕੀ ਹਾਲ ਆ ਬਾਈ? ਠੀਕ ਆ। ਲੈ ਵੀ ਮਿੱਤਰੋ, ਲੈ ਵੀ ਮਿੱਤਰੋ, ਹਾਲੇ ਆਪਾਂ ਐਂਟਰ ਅੰਦਰ ਹੋਣਾ, ਜਿੱਥੇ ਆ ਮਸ਼ੀਨਾਂ ਮਸੂਨਾਂ ਪਹੁੰਚੀਆਂ ਨੇ, ਜਿੱਥੇ ਆ ਦਵਾਈਆਂ ਪਸ਼ੂਆਂ ਦੀਆਂ ਹਨਾ, ਉਹ ਸਟਾਲਾਂ ਲੱਗੀਆਂ, ਉਹ ਚੀਜ਼ਾਂ ਤੇ ਆਪਾਂ ਪਹੁੰਚੇ ਹੋਏ ਆ। ਤੇ ਹੁਣ ਆਪਾਂ ਅੰਦਰ ਚੱਲਦੇ ਆ, ਤੁਹਾਨੂੰ ਅੰਦਰੋਂ ਪੂਰਾ ਵਿਊ ਦਿਖਾਵਾਂਗੇ ਸਾਰਾ। ਠੀਕ ਹੈ ਜੀ। ਕਿੱਥੇ ਕੰਪੀਟੀਸ਼ਨ ਹੁੰਦੇ ਨੇ ਮੱਝਾਂ ਦੇ, ਕੱਟਿਆਂ ਦੇ, ਕੱਟੀਆਂ ਦੇ ਕੰਪੀਟੀਸ਼ਨ ਹੁੰਦੇ ਨੇ, ਉਹ ਤਾਂ ਉੱਥੇ ਉਹ ਰਿੰਗ ਦੇ ਵਿੱਚ ਪਹੁੰਚ ਰਹੇ ਹਾਂ। ਠੀਕ ਹੈ ਜੀ। ਤੇ ਹੁਣ ਆਪਾਂ ਪਹੁੰਚ ਚੁੱਕੇ, ਐਂਟਰੀ ਕਰ ਚੁੱਕੇ ਹਾਂ ਲਾ ਲਓ ਸਾਹਿਬ ਇੱਥੋਂ ਮਿੱਤਰੋ। ਤੇ ਲਓ ਬਾਈ, ਤੇ ਐਂਟਰੀ ਕਰ ਚੁੱਕੇ ਹੁਣ ਆਪਾਂ ਇੱਧਰ। ਲੰਗਰ ਇੱਥੇ ਆਪਾਂ ਨੂੰ ਲੰਗਰ ਹੀ ਚੱਲਦਾ ਓਏ, ਜਲੇਬੀ ਗਰਮਾ ਗਰਮ। ਲੈ ਵੀ ਮਿੱਤਰੋ, ਸਟਾਲਾਂ ਲੱਗ ਗਈਆਂ ਚਾਰ ਚੂਰ ਦੀਆਂ। ਲੈ ਵੀ ਕਿਹੜਾ ਮਰਜੀ ਲੈ, ਸਾਰੇ ਤਰ੍ਹਾਂ ਦੇ ਚਾਰ। ਲੈ ਮਿੱਤਰੋ ਦੇਖੋ, ਇਹ ਕੈਨੇਡਾ ਆ ਗਏ ਜਿਹੇ ਜਿਹਾ ਧਨੌਲੇ ਮੰਡੀ ਤੇ ਆ ਗਏ ਹੈ ਮੇਲੇ ਤੇ। ਰੰਧਾਵੇ ਵਾਲਿਆਂ ਦਾ ਚਾਰ, ਚਾਰ ਰੰਧਾਵੇ ਵਾਲਿਆਂ ਦਾ। ਲੈ ਵੀ ਚਾਰ ਆ ਗਿਆ ਮਿੱਤਰੋ। ਠੀਕ ਹੈ ਜੀ। ਤੇ ਊਤ ਤੇ ਆਦਰਾਂ ਵਾਲੀ ਦੁਕਾਨ ਆ ਗਈ ਇੱਥੇ ਮਿੱਤਰੋ ਆਪਣੇ ਮਿੱਤਰਾਂ ਦੀ। ਤੇ ਇਹ ਆ ਗਈ ਆਪਣੇ ਮਿੱਤਰਾਂ ਦੀ ਊਤ ਤੇ ਆਦਰ ਦੇ ਨਿੰਮਾ ਧਨੌਲਿਆ ਦੀਪ ਢਾਬੇ ਦੇ ਬਿਲਕੁਲ ਸਾਹਮਣੇ ਬਾਈਆਂ ਦੀ ਸ਼ੌਪ ਆ। ਜੇ ਤੁਸੀਂ ਕੋਈ ਊਤ ਤੇ ਆਦਰ ਲੈਣੇ ਨੇ ਤਾਂ ਬਾਈਆਂ ਨੂੰ ਦੀਪਕ ਢਾਬੇ ਦੇ ਜਮਾਂ ਬਿਲਕੁਲ ਸਾਹਮਣੇ ਬਾਈਆਂ ਦੀ ਸ਼ੌਪ ਆ, ਉੱਥੇ ਜ਼ਰੂਰ ਵਿਜ਼ਿਟ ਕਰਿਓ। ਤੇ ਆਹ ਨੰਬਰ ਦੇਖ ਲਓ ਤੁਸੀਂ ਬਾਈ, ਗੱਲਬਾਤ ਬਾਈ ਨਾਲ ਕਰ ਸਕਦੇ ਹੋ, ਜਿੱਥੇ ਮਰਜ਼ੀ ਤੁਸੀਂ ਮੰਗਾ ਸਕਦੇ ਹੋ, ਫ੍ਰੀ ਇਹਨਾਂ ਦੀ ਡਿਲੀਵਰੀ ਆ। ਤੇ ਮੇਲੇ ਹੋਰ ਰੰਗ ਦਿਖਾਉਣੇ ਤੁਹਾਨੂੰ, ਰੰਗ ਰੰਗ। ਆ ਜਾਓ ਮਿੱਤਰੋ। ਲੈ ਵੀ ਗੁੜ ਸ਼ੱਕਰ ਛੋਲੇ ਘਰ ਦੀ ਐਟਮ ਸਾਰੀ ਤਿਆਰ ਕੀਤੀ। ਲੈ ਮਿੱਤਰੋ ਚੱਲਦਾ, ਆ ਜਾ ਵੀ, ਆ ਜਾ, ਆ ਜਾ ਵੀ ਭਾਲੂ ਕਰਦੀ ਹੈ। ਲੈ ਇੱਕ ਚੀਜ਼ ਘਰ ਦੀ ਹੈ। ਲੈ ਵੀ ਮਿੱਤਰੋ ਚੱਲਦਾ ਪਨੀਰ ਵਾਲਾ ਪਕੌੜਾ। ਸਤਿ ਸ੍ਰੀ ਅਕਾਲ ਬਾਬਾ ਜੀ, ਹੋਰ ਠੀਕ ਹੋ? ਲਓ ਵੀ ਪਹੁੰਚ ਚੁੱਕੇ ਆਪਾਂ ਰਿੰਗ ਲਵੇ। ਹੁਣ ਰਿੰਗ ਦੇ ਕਰਾਉਣੇ ਆ ਦਰਸ਼ਨ, ਜਿੱਥੇ ਕੰਪੀਟੀਸ਼ਨ ਹੁੰਦੇ ਨੇ। ਲੈ ਵੀ ਬਿੰਦੀ ਢਵਾਲੀ ਵਾਲਾ ਹੈ ਕਹਿੰਦਾ ਇੱਥੇ। ਲੈ ਵੀ ਪਹੁੰਚ ਗਏ ਰਿੰਗ 'ਚ। ਆਹ ਰਿੰਗ ਕਹਿੰਦੇ ਕੱਟਿਆਂ ਦਾ ਹੋਈ ਜਾਂਦਾ। ਲੈ ਵੀ ਜਨਤਾ ਬੈਠੀ ਆ। 9 ਮਹੀਨਿਆਂ ਦੇ ਕੱਟਿਆਂ ਦਾ ਕੰਪੀਟੀਸ਼ਨ ਹੋ ਰਿਹਾ। ਹਾਂ ਹਾਂ, ਫਸਟ ਤੇ ਸੈਕੰਡ ਜਦੋਂ ਆਉਣਗੇ ਉਦੋਂ ਆਪਾਂ ਤੁਹਾਨੂੰ ਦਿਖਾ ਦਾਂਗੇ ਬਾਈ। ਤੇ ਆ ਬੈਠਾ ਬਾਈ ਲੋਪੋ ਵਾਲਾ ਸੁਖਜਿੰਦਰ। ਤੇ ਕਹਿੰਦੇ ਬਾਈ
ਬਾਈ ਇੱਕ ਯੂਟਿਊਬਰ ਵੀਰਾਂ ਨੂੰ ਬੇਨਤੀ ਆ ਵੀ ਰਿੰਗ ਦੇ
ਲੈ ਧਨੌਲੇ ਦਾ ਮੇਲਾ ਹੈ। ਕਹਿੰਦਾ ਕਿਹੜੇ ਮੇਲੇ ਤੇ ਗਿਆ ਸੀ? ਕਹਿੰਦਾ ਧਨੌਲੇ ਵਾਲੇ ਮੇਲੇ ਤੇ ਗਿਆ ਸੀ, ਪਿੰਡ ਫਤਿਹਗੜ੍ਹ ਫਿਰੋਜ਼ਪੁਰ। ਹਾਂ ਅੱਛਾ, ਪਾਇਆ ਹੋਇਆ ਨਾ ਓਏ, ਝੁੱਗਾ ਪਾਇਆ ਹੋਇਆ ਇਹਦੇ। ਚੜ੍ਹਦੇ ਤੋਂ ਚੜ੍ਹਦਾ ਕਹਿੰਦਾ ਹੈ ਓਏ। ਅੱਛਾ ਕੁੰਡੀ ਹੈ ਲਾਭ ਡੈਰੀ ਨਾ, ਉੱਪਰ ਦੀ ਉੱਪਰ ਦੀ ਉੱਪਰ ਦੀ ਐਂ ਆਵਾਂਗੇ, ਦਿਖਾ ਦੀ ਆਪਾਂ ਬਾਈ। ਬੈਕ ਨਾ ਕਰਦੀ ਓਏ, ਤੇ ਕੜਵਾ ਪਏ ਨੇ ਮੂੰਹ ਤੇ, ਦੇਖੋ ਕੱਟੀਆਂ ਝੋਟੇ। ਕੀ ਬਾਤ ਆ। ਫਤਿਹ ਫਤਿਹ ਫਰੀਦਕੋਟ ਵਾਲਾ ਫਤਿਹ ਚੈਂਪੀਅਨ ਮੇਲਾ 2024 ਦਾ ਓਏ। ਆ ਪਿਓ ਜੀ 2024 ਦਾ ਚੈਂਪੀਅਨ ਸੁੱਤਾ ਪਿਆ। ਆ ਜਾ ਭਾਈ, ਨੀਲੀ ਨੀਲੀ ਦਾ ਲਾਭ ਡੈਰੀ ਫਾਰਮ ਪਿੰਡ ਫਤਿਹਪੁਰ। ਲੈ ਮਿੱਤਰੋ, ਰੰਗ ਢੰਗ ਪੂਰੇ ਬੰਨੇ ਪਏ ਨੇ ਮੇਲੇ ਵਿੱਚ ਹੈ। ਚੱਲਦਾ ਤੰਦੂਰੀ ਫੁਲਕਾ, ਡਾਕਟਰ ਕੈਨੀਆਂ ਚੱਕੀ ਫਿਰਦੇ ਨੇ, ਕੋਈ ਸਿੰਪਲ ਪਵਾਉਂਦੇ ਫਿਰਦੇ ਨੇ ਕੋਈ ਹੈ। ਚੱਲਦਾ ਪਕੌੜਾ ਓਏ। ਲੈ ਮੰਡੀ ਦਾ ਸਾਰਾ ਤੁਹਾਨੂੰ ਦਿਖਾਤਾ ਮੇਲੇ ਦਾ। ਲੈ
ਦਾ 6 ਮਹੀਨਿਆਂ ਤੋਂ 1 ਸਾਲ ਵਾਲਾ ਕੰਪੀਟੀਸ਼ਨ ਚੱਲ ਰਿਹਾ ਸੀਗਾ, ਰਿਜ਼ਲਟ ਫਾਈਨਲ ਹੋ ਚੁੱਕਿਆ ਤੇ ਉਹਨਾਂ ਦੇ ਫੁੱਲ ਬੱਧੇ ਜਾਣੇ ਆ ਤੇ ਕੱਲੀ ਕੱਲੀ ਕੱਟੀ ਕਰਕੇ ਜਿਹੜੀ ਪਹਿਲੇ ਨੰਬਰ ਵਾਲੀ ਇੱਧਰ ਲੈ ਕੇ ਕੱਲੇ ਕੱਲੇ ਜਾਣੇ ਫੁੱਲ ਬਣਾਈ ਜਾਵੇ ਇੱਧਰ ਲਿਆ ਕੇ। ਤੇ ਪਹਿਲਾ ਨੰਬਰ ਹੈਗਾ ਜਿਹੜਾ ਉਹ ਟੋਕਨ ਨੰਬਰ 1715, ਨਾਮ ਹੈ ਗੁਰਸੇਵਕ ਸਿੰਘ ਸਨ of Lakhvir Singh, ਪਿੰਡ ਫਤਿਹਗੜ੍ਹ ਸਭਰਾਲ ਤੇ ਜ਼ਿਲ੍ਹਾ ਹੈਗਾ ਜੀ ਫਿਰੋਜ਼ਪੁਰ। ਪੰਜਵਾਂ ਨੰਬਰ ਹੈਗਾ 924 ਟੋਕਨ ਨੰਬਰ ਹੈ, ਨਾਮ ਹੈਗਾ ਗੁਰਵਿੰਦਰ ਸਿੰਘ ਸਨ of Pargat Singh, ਪਿੰਡ ਫਤਿਹਪੁਰ ਜੱਟਾਂ, ਡਿਸਟ੍ਰਿਕਟ
ਕਿਹੜੇ ਟੀਕੇ ਦੀ ਆ ਬਾਈ ਆਪੇ ਇਹ?
ਹੈਲੋ
ਮੋਹਾਲੀ।
ਬੁੱਲ ਕਿਹੜੇ ਦੀ ਆ?
ਬਾਈ ਜੀ, 19 59 ਨੰਬਰ ਕਿਹਦਾ ਜੀ?
ਅਸਲ ਭੂਰੇ ਆ, ਅਸਲ ਭੂਰਿਆਂ ਦੀ ਲਾਈਨ ਚੋਂ ਆ।
19 59 ਕਿਹੜੀ ਕੱਟੀ ਦਾ ਨੰਬਰ ਆ? ਉਹ ਪਤੰਦਰਾ ਤੇਰੀ ਜਿੱਤੀ ਹੋਈ ਆ, ਤੂੰ ਇੱਧਰਲੇ ਪਾਸੇ ਲਾ ਲਾ, ਲਾਰੀਆਂ 'ਚ ਖੜਾ ਹੁੰਦਾ, ਉਧਰਲੇ
ਠੀਕ ਆ ਬਾਈ। ਤੇ ਬਾਈ ਮਾਂ ਦਾ ਕੀ ਰਿਕਾਰਡ ਆ? ਘਰੇ ਹੀ ਆਪਣੇ
ਕਿਹੜਾ ਪਿੰਡ ਆ ਬਾਈ, ਕਿਹੜਾ ਪਿੰਡ ਆ?
ਪਾਸੇ ਲਾ ਲਾ, ਕਰੋ ਨਾ ਥੋੜਾ ਜਿਹਾ।
ਠੀਕ ਹੈ, ਬੱਧਨੀ ਕੋਲੇ ਆ ਨਾ ਬਾਈ।
ਫੀਡ ਆਪਣੀ ਪਹਿਲਾਂ ਵੀ ਜਿੱਤੀ ਆ ਇੱਕ ਮੈਨੂੰ ਲੱਗਦਾ ਹਨਾ, ਕੱਟੀ ਜਿੱਤੀ ਆ।
ਛੇਵੇਂ ਨੰਬਰ ਹੈਗਾ ਜੀ 1949 ਟੋਕਨ ਨੰਬਰ ਆ, ਸੰਤ ਮੁਰਾਰੀ ਦਾਸ ਸਨ of ਧਰਮਦਾਸ, ਪਿੰਡ ਸੱਦੋਵਾਲ, ਡਿਸਟ੍ਰਿਕਟ ਬਰਨਾਲਾ।
ਠੀਕ ਆ, ਬਾਈਆਂ ਦੀ ਇੱਕ ਪਹਿਲਾਂ ਵੀ ਜਿੱਤੀ ਆ ਤੇ ਇੱਕ ਇਹ ਸਾਲ ਵਾਲੀ ਕੈਟਾਗਰੀ ਦੇ ਵਿੱਚ ਵੀ ਜਿੱਤ ਗਈ ਹੈਗੀ ਤੇ ਬਹੁਤ ਸੋਹਣੀ ਕੱਟੀ ਆ ਦੋਸਤੋ।
ਵਾਲੇ ਦੋ ਆਏ ਸੀ ਬਣ ਕੇ ਕਮੇਟੀ ਵਾਲੇ, BFA committee ਤੋਂ ਦੋ ਮੈਂਬਰ ਕੱਟੇ ਵਾਲੇ
10ਵਾਂ ਨੰਬਰ ਹੈਗਾ ਜੀ 933 ਟੋਕਨ ਨੰਬਰ ਆ, ਜਗਤਾਰ ਸਿੰਘ ਸਨ of ਕਾਕਾ ਸਿੰਘ, ਪਿੰਡ ਸਹੌੜ ਤੇ ਡਿਸਟ੍ਰਿਕਟ ਮੋਹਾਲੀ।
ਵਿੱਚ ਮੂਰਤੀਆਂ ਲੰਘਿਆ ਕਰੋ ਭਰਾ ਬਣ ਕੇ।
ਲਓ ਜੀ ਦੋਸਤੋ, ਅਜੂਬਾ ਝੋਟਾ ਕਹਿੰਦੇ ਬਾਜੀ ਮਾਰ ਗਿਆ। ਅਜੂਬੇ ਦੀਆਂ ਧੀਆਂ ਨੇ ਬਾਈ ਦੋਨੇ।
11ਵੇਂ ਨੰਬਰ ਤੇ ਹੈਗਾ ਜੀ ਸੰਤ 1950 ਨੰਬਰ ਟੋਕਨ ਹੈ ਜੀ, ਸੰਤ ਮਰਾਰੀ ਦਾ ਸਨ ਆਫ
ਤੇ ਕੱਲ ਵੀ ਮੈਂ ਸੁਣਿਆ ਕਹਿੰਦੇ ਇਹਦੇ ਦੋ ਤਿੰਨ ਬੱਚੇ ਜਿਹੜੇ ਫਸਟ ਆਏ ਆ।
ਹਾਂਜੀ ਵੀਰੇ, ਰੋਜ਼ ਹੀ ਫਸਟ ਆਉਂਦੇ ਰਹੇ ਆ।
ਧਰਮਦਾਸ, ਪਿੰਡ ਸੱਦੋਵਾਲ, ਡਿਸਟ੍ਰਿਕਟ
ਠੀਕ ਆ,
ਤਿੰਨ ਫਸਟ ਨੰਬਰ ਲਏ ਆਪਾਂ ਇਸ ਮੇਲੇ ਤੇ।
ਬਰਨਾਲਾ।
ਠੀਕ ਆ।
ਤੇ ਬਾਕੀ ਆਹ ਦੋ ਅੱਜ, ਆਹ ਤੀਜੇ ਤੇ ਆਈ ਆ, ਕਿੰਨੇ ਤੇ ਆਈ?
ਪੰਜਵੇਂ ਤੇ ਆਈ
ਉਹ ਪੰਜਵੇਂ ਤੇ ਆਈ।
11ਵਾਂ ਨੰਬਰ ਹੈਗਾ 1950
ਠੀਕ ਆ ਬਾਈ। ਇੱਕੋ ਕਰ ਦੀਆਂ ਨੇ ਬਾਈ ਇਹ।
ਤੇ 12ਵਾਂ ਨੰਬਰ ਹੈਗਾ 328, ਜਸਪਾਲ ਸਿੰਘ ਸਨ of Dara Singh, ਪਿੰਡ ਭੜਾਣਾ, ਡਿਸਟ੍ਰਿਕਟ ਫਿਰੋਜ਼ਪੁਰ।
ਉਹ ਵੀ ਲਾਗੇ ਬੰਨੇ 20 ਤਰੀਕ ਨੂੰ। ਹਾਂਜੀ
ਅਜੂਬਾ ਬਾਈ ਆਪਣੇ ਘਰ ਦਾ ਹੀ ਆ,
ਠੀਕ ਆ, ਠੀਕ ਆ,
ਹਾਂਜੀ ਹਾਂਜੀ, ਘਰ ਦਾ ਹੀ ਹੈ।
ਠੀਕ ਆ।
ਡਾਇਰੈਕਟ ਮੀਟ ਦੀਆਂ ਨੇ।
ਹਾਂਜੀ ਹਾਂਜੀ, ਉਹ ਕੱਟੀ, ਇਹ ਸੀਮਨ ਦੀ ਹੈ।
ਠੀਕ ਆ। ਆਓ ਸੀ
ਆ ਕੱਟੀ। ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ ਹਾਂਜੀ,
ਠੀਕ
ਲਓ ਜੀ, ਛੋਟੇ ਬੱਚਿਆਂ ਦਾ ਕੰਮ ਇਧਰੋਂ ਕੰਪਲੀਟ ਹੋਣ ਲੱਗਿਆ,
ਬਾਕੀ ਦੇ ਸਾਰੇ ਤਕਰੀਬਨ ਇਸ ਦੀ ਮਾਂ ਨੂੰ ਸਾਰਾ ਪੰਜਾਬ ਹੀ ਜਾਣਦਾ।
ਕੱਟਿਆਂ ਦਾ ਫੈਸਲਾ ਵੀ ਹੋਣ ਲੱਗਿਆ।
ਜਿਹੜੀ ਆਪਣੇ ਘਰੇ ਕਰਮ ਵਾਲੀ ਮੱਝ ਆ ਉਹ ਇਸ
ਜੱਜਮੈਂਟ ਕੰਪਲੀਟ ਹੁੰਦੀ ਜਾ ਰਹੀ ਹੈ ਤੇ ਝੋਟੇ ਤਿਆਰ ਰੱਖ ਲਓ, 10 ਮਿੰਟਾਂ ਦੇ ਵਿੱਚ ਜਿਹੜਾ ਇਧਰੋਂ ਫਾਈਨਲ ਹੋ ਜਾਣਾ।
ਕਰਮ ਵਾਲੀ, ਕਰਮ ਵਾਲੀ ਦਿੱਤੀ ਆ।
ਉਹ ਮੱਝ ਦਾ ਹੀ ਬਾਈ।
ਛੋਟੇ ਬੱਚਿਆਂ ਦਾ ਨਿਬੜ ਜਾਣਾ, ਵੱਡੇ ਝੋਟੇ ਨੀਲੀ ਰਾਵੀ ਤਿਆਰ ਕਰ ਲਓ ਵੀ।
ਹਾਂਜੀ ਹਾਂਜੀ, ਬਾਕੀ ਉਹ ਮਾਂ ਉਹਦੀ ਉਹ ਲੈਵਲ ਦੀ ਆ, ਮਾਂ ਦੇ ਹਿਸਾਬ ਨਾਲ ਕੱਟੀ ਬਹੁਤ ਚੰਗੀ ਆ ਜੀ ਉਹ।
10 ਕੁ ਮਿੰਟਾਂ ਤੱਕ ਤੁਹਾਨੂੰ ਕਾਲ ਆਊਗੀ, 10 ਮਿੰਟਾਂ ਤੋਂ ਬਾਅਦ ਤੁਹਾਨੂੰ ਕਾਲ ਆਊਗੀ।
ਠੀਕ ਹੈ।
ਬਾਕੀ ਇਸ ਦੀ ਤਾਂ ਮਾਂ ਹੀ ਬਹੁਤ ਜ਼ਿਆਦਾ ਚੰਗੀ,
ਨੀਲੀ ਰਾਵੀ ਵੱਡੇ ਝੋਟੇ 2 ਨੰਬਰ ਰਿੰਗ ਤੇ
ਠੀਕ ਹੈ,
ਸਾਰਾ ਪੰਜਾਬ ਹੀ ਜਾਣਦਾ।
ਲੈ ਕੇ ਆ ਜਾਓ।
ਆਹ ਤਾਂ ਸਾਰੇ ਪਾਸਿਆਂ ਤੋਂ ਚੰਗੀ ਆ।
ਹਾਂਜੀ ਹਾਂਜੀ ਹਾਂਜੀ
ਠੀਕ।
ਸੀਮਨ ਹੁਣ ਅਵੇਲੇਬਲ ਆ ਆਪਣੇ ਕੋਲ?
ਹਾਂਜੀ ਹਾਂਜੀ, ਬਿਲਕੁਲ ਆ ਵੀਰੇ।
ਨੰਬਰ ਬੋਲ ਦਿਓ ਬਾਈ।
ਨੰਬਰ ਬੋਲ ਦੇ ਵੀਰੇ।
96464 61449।
ਠੀਕ ਆ ਬਾਈ।
ਠੀਕ ਹੈ।
ਹਾਂਜੀ ਹਾਂਜੀ।
ਬਾਈ ਤੋਰ ਦਿਓ ਬਾਈ ਨੂੰ।
ਸੋ ਦੋਸਤੋ, ਸੀਮਨ ਜੇ ਕਿਸੇ ਨੇ ਅਜੂਬੇ ਝੋਟੇ ਦਾ ਵਰਤਣਾ ਤਾਂ ਬਾਈਆਂ ਨਾਲ ਸੰਪਰਕ ਕਰ ਲਓ।
ਕਮਾਇਓ ਬਾਈ ਮਾੜ ਕੇ। ਬਾਈ ਕਮਾਇਓ। ਅਜੂਬੇ ਦੀਆਂ ਦੋਸਤੋ, ਅਜੂਬਾ ਝੋਟਾ ਜਿਹੜਾ ਉਹਦੀਆਂ ਦੋਵੇਂ ਨੰਬਰਾਂ ਦੇ ਵਿੱਚ ਤੀਜੇ। ਲੈ ਜੀ, ਅਜੂਬੇ ਦੀਆਂ ਦੋਨੇ ਕੱਟੀਆਂ ਨੇ ਇਹ। ਲੈ।
ਰੋ ਅਲਰਟ ਬੋਲ ਤੇ ਸਿਰਫ ਇੱਕ ਰੰਗ ਰਿੰਗ ਬਾਕੀ ਆ ਉਦੋਂ ਪਹਿਲਾਂ।
ਬਾਈ ਕਿਸ਼ਨ ਆਇਓ ਬਾਈ, ਦੂਜੇ ਨੰਬਰ ਤੇ ਆ ਨਾ ਜਾਨਵਰ। ਬਾਈ ਕਿਸ਼ਨ ਆਇਓ ਬਾਈ, ਸਰਟੀਫਿਕੇਟ ਲੈ ਕੇ ਜਾਇਓ ਆਪਣਾ। ਆਇਓ ਸਾਹਮਣੀ ਤੋਂ, ਸਾਹਮਣੀ ਤੋਂ।
ਮੈਂ ਪਿੱਛੇ ਮਿਲ ਲਵਾਂ।
ਜੇ ਤੁਸੀਂ ਆਬਜੈਕਸ਼ਨ ਨਹੀਂ ਕਰੋਗੇ ਤਾਂ ਕਿਸੇ ਨੇ ਨਹੀਂ ਪੁੱਛਣਾ ਹੈਗਾ। ਆਬਜੈਕਸ਼ਨ ਪਹਿਲਾਂ ਕਰੋ ਜੀ, ਵਿੱਚ ਵੜਨ ਤੋਂ ਪਹਿਲਾਂ। 1736 ਟੋਕਨ ਨੰਬਰ ਹੈ ਜੀ ਇਹਨਾਂ ਦਾ। ਪੰਜਵਾਂ ਹੈਗਾ ਜੀ 1985 ਟੋਕਨ ਨੰਬਰ ਆ, ਨਾਮ ਹੈਗਾ ਮਨੀ ਗਿੱਲ, ਰਵੀ ਗਿੱਲ ਸਨ ਆਫ ਪਰਮਜੀਤ ਸਿੰਘ, ਪਿੰਡ ਮੋਹਕਮ ਵਾਲਾ ਤੇ ਡਿਸਟ੍ਰਿਕਟ ਹੈਗਾ ਫਿਰੋਜ਼ਪੁਰ।
ਛੇਵਾਂ।
ਛੇਵਾਂ ਸਥਾਨ ਹੈਗਾ 337 ਟੋਕਨ ਨੰਬਰ ਜੀ, ਨਾਮ ਹੈਗਾ ਰਵਿੰਦਰ ਸਨ ਆਫ ਦਵਿੰਦਰ ਸਿੰਘ, ਪਿੰਡ ਕਰਮਗੜ੍ਹ ਔਤਾਂ ਵਾਲੀ ਤੇ ਡਿਸਟ੍ਰਿਕਟ ਹੈਗਾ ਮਾਨਸਾ।
ਹਾਂ, ਵਾਹ।
ਉਦੋਂ ਅਗਲਾ ਹੈਗਾ ਜੀ 1561 ਨੰਬਰ ਆ, ਨਾਮ ਹੈਗਾ ਜੀ ਗੁਰਨੂਰ ਸਿੰਘ son Malkit Singh, Bhaini district Mansa. ਅੱਠਵਾਂ ਹੈਗਾ 1782 ਟੋਕਨ ਨੰਬਰ ਜੀ, ਨਾਮ ਹੈਗਾ ਅਮਰਜੀਤ ਸਿੰਘ son of Joginder Singh, Charik Moga, 1987। ਨੌਵਾਂ ਨੰਬਰ ਹੈਗਾ ਟੋਕਨ ਨੰਬਰ 1987, ਰਾਮ ਸਿੰਘ son of Mukhtiar Singh, Mogo ਵਾਲਾ, ਡਿਸਟ੍ਰਿਕਟ ਫਿਰੋਜ਼ਪੁਰ। ਧੰਨਵਾਦ ਜੀ ਸਾਰੇ ਭਰਾਵਾਂ ਦਾ।
ਹਾਂਜੀ ਬਾਈ ਜੀ, ਕਿਸੇ ਦੀ ਕਾਰ ਦੀ ਚਾਬੀ ਡਿੱਗੀ ਆ, ਉਹ ਚਾਬੀ ਆ ਕੇ ਹੁੰਡਾਈ ਦੀ ਕਾਰ ਦੀ ਚਾਬੀ ਆ, ਸਟੇਜ ਤੋਂ ਲਿਜਾ ਸਕਦਾ ਜੀ। ਕਿਸੇ ਭਰਾ ਦੀ ਕਾਰ ਦੀ ਚਾਬੀ ਡਿੱਗੀ ਆ, ਹੁੰਡਾਈ ਕੰਪਨੀ ਦੀ ਗੱਡੀ ਆ, ਉਹ ਆਪਣੀ ਚਾਬੀ ਲਿਜਾ ਸਕਦਾ ਸਟੇਜ ਤੋਂ ਆ ਕੇ।
ਹੋਰ ਭਰਾ ਨੇ ਐਲਾਨ ਕੀਤਾ ਜੀ ਵਿਰਕ ਵਰਗਿਆਂ ਨੇ ਵੀ ਅਗਲੇ ਸਾਲ ਜਿਹੜੀਆਂ ਇਸ ਵਾਰ ਨੀਲੀ ਰਾਵੀ ਝੋਟੀਆਂ ਖੀਰੇ ਦੇ ਵਿੱਚ ਆਈਆਂ ਸੀ ਨਾ, 10 ਝੋਟੀਆਂ ਜਿੱਤੀਆਂ ਸੀ ਖੀਰੇ ਦੇ ਵਿੱਚ ਨੀਲੀ ਰਾਵੀ। ਇਹ ਗੁਰਲਾਲ ਵਿਰਕ ਕੰਨੀਓ ਇਹ ਅਨਾਉਂਸਮੈਂਟ ਹੈ, ਭਾਵੇਂ ਦੀ ਰਿਕਾਰਡ ਕਰ ਲਿਓ ਵੀ ਜਿਹੜੀਆਂ 10 ਝੋਟੀਆਂ ਇਸ ਵਾਰ ਜਿੱਤੀਆਂ ਖੀਰਿਆਂ ਦੇ ਵਿੱਚੋਂ, ਜੇ ਉਹ ਅਗਲੀ ਵਾਰ ਸੂਕੇ ਦੁੱਧ ਦਿੰਦੀਆਂ ਮੇਲੇ ਦੇ ਵਿੱਚ, ਜਿਵੇਂ ਟਾਰਗੇਟ ਰੱਖਿਆ ਵਾ 2 ਤੋਂ 4 ਦੰਦ ਦਾ ਵੀ 13 ਕਿਲੋ ਤੋਂ ਉੱਪਰ ਹੈ, ਉਹਨਾਂ ਵੱਲੋਂ ਜੀ ਐਲਾਨ ਕੀਤਾ ਗਿਆ ਵੀ ਜਿਹੜੀ ਵੀ ਝੋਟੀ ਨੀਲੀ ਰਾਵੀ ਦੁੱਧ ਕੱਢੂਗੀ ਮੇਲੇ ਤੇ, ਜਿਹੜੀਆਂ 10 ਝੋਟੀਆਂ ਜਿੱਤੀਆਂ ਖੀਰੀਆਂ ਦੇ ਵਿੱਚ ਨੀਲੀ ਰਾਵੀ, ਭਾਵੇਂ ਦੀ 10 ਦੁੱਧ ਕੱਢ ਦੇਣ, ਭਾਵੇਂ ਦੀ 2 ਕੱਢ ਦੇਣ, ਜਿਹੜੀ 13 ਕਿਲੋ ਦਾ ਮੇਲੇ ਦਾ ਟਾਰਗੇਟ ਪੂਰਾ ਕਰੂਗੀ ਝੋਟੀ ਮੇਲੇ 'ਚ ਆ ਕੇ ਅਗਲੇ ਸਾਲ, ਕਿਉਂਕਿ ਸੂਬਣਗੀਆਂ, ਅੱਗੇ ਤਾਂ ਗੱਭਣ ਸੀ, ਕੋਈ ਗੱਭਣ ਹੋਣ ਵਾਲੀ ਹੈ, ਜੇ ਸੂਬੇ ਦੁੱਧ ਕੱਢਦੀਆਂ ਉਹਨਾਂ ਨੂੰ 7100 ਰੁਪਇਆ।
ਤੇ ਨਾਲ ਹੀ ਅਗਲੇ ਸਾਲ ਫਿਰ ਬ੍ਰਦਰਹੁੱਡ ਦੀ ਗੁਰਜੰਟ ਗਿੱਲ, ਰਾਜੂ ਗਿੱਲ, ਉਹਨਾਂ ਦਾ group USA, Sukhi Canada, Sukhi Gill Canada, Inda Gill Canada, ਇਹਨਾਂ ਦੇ ਗਰੁੱਪ ਵੱਲੋਂ ਫਿਰ ਅਗਲੇ ਸਾਲ ਇਹ ਟਰੈਕਟਰ ਆ ਗਏ ਜੀ, ਦੋਨੇ ਟਰੈਕਟਰ ਹੋ ਗਏ। ਬਾਕੀ ਉਹੀ ਸਕੂਟਰੀਆਂ ਗੁਰਦਿੱਤ ਕੰਨੀਓ, ਬਾਈ ਜੈਸ ਕੰਨੀਓ, ਬਾਈ ਦਾਰੇ ਕੰਨੀਓ, ਬਾਈ ਡੁਲਟ ਕੰਨੀਓ, ਠੀਕ ਹੈ ਜੀ, ਬਾਈ ਅਮਨਦੀਪ ਕੰਨੀਓ, ਬਾਈ ਪਰਮ ਕੰਨੀਓ, ਇਹਨਾਂ ਸਾਰੇ ਭਰਾਵਾਂ ਕੰਨੋਂ ਫੇਰ ਜਿਹੜੀਆਂ 5 ਸਕੂਟਰੀਆਂ ਦੇਣੀਆਂ, 7 ਦੇਣੀਆਂ, ਭਾਵਾਂ ਦੀ 8 ਦੇਣੀਆਂ, ਭਾਵਾਂ ਦੀ ਹੋਰ ਵੀ ਵੱਡੇ ਇਨਾਮ ਕਰਨੇ ਆ, ਇਹ ਸਪਾਂਸਰ ਉਹਨਾਂ ਕੰਨੇ ਹੋਊਗੀ ਜੀ। ਬਹੁਤ ਬਹੁਤ ਧੰਨਵਾਦ। ਤੇ ਬਾਕੀ ਸਾਡੇ ਸਹਿਯੋਗੀ ਸੱਜਣ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਡੇ ਮੇਲੇ ਨੂੰ ਇੰਨੀ ਮੁਹੱਬਤ ਦਿੱਤੀ। ਮੁਹੱਬਤ ਦੇ ਨਾਲ ਨਾਲ ਜੀ ਉਹਨਾਂ ਨੇ ਹਰ ਪੱਖੋਂ ਸਾਡਾ ਸਹਿਯੋਗ ਦਿੱਤਾ, ਭਾਵਾਂ ਦੀ ਕੋਈ ਪੈਸੇ ਦੀ ਲੋੜ ਹੋਵੇ, ਭਾਵਾਂ ਦੀ ਕੋਈ ਕੰਮ ਦੀ ਲੋੜ ਹੋਵੇ, ਹਰ ਪੱਖੋਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਜੀ। ਤੇ ਬਾਕੀ ਧੰਨਵਾਦ ਬਾਈ ਗੋਬਿੰਦ ਦਾ।
ਬਾਕੀ ਧੰਨਵਾਦ ਬਾਈ ਪ੍ਰਧਾਨ ਜੀ ਦਾ, ਬੁਰਜ ਸਿੰਘ ਵਾਲੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਸ ਇੱਕ ਮਿੰਟ, ਇੱਕ ਮਿੰਟ ਬਸ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਗੋਬਿੰਦ ਬਾਈ ਦਾ, ਉਹ ਵੀ ਅੱਜ ਪਹੁੰਚੇ ਜੀ, ਉਹਨਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਜੀ, ਹਰ ਪੱਖੋਂ ਉਹਨਾਂ ਨੇ ਵੀ ਸਹਿਯੋਗ ਦਿੱਤਾ। ਅਗਲੇ ਸਾਲ ਵੀ ਹੋਰ ਵੀ ਸਹਿਯੋਗ ਜ਼ਿਆਦਾ ਦੇਣ ਦਾ ਭਰੋਸਾ ਦਿੱਤਾ ਜੀ। ਧੰਨਵਾਦ। ਚਲੋ ਜੀ, ਨੂੰ ਸਪਾਂਸਰ ਹੈ ਜੀ ਬਾਈ ਅਮਨਦੀਪ ਵਿਰਕ ਹੋ ਗਿਆ ਜੀ ਤੇ ਬਾਈ ਪਰਮ ਵਿਰਕ ਹੋ ਗਿਆ ਜੀ। ਇਹਨਾਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਇੰਨਾ ਮੇਲੇ ਨੂੰ ਮੁਹੱਬਤ
6 ਮਹੀਨਿਆਂ ਦੀ ਤੱਕ ਦੀਆਂ ਕੱਟੀਆਂ ਨੇ ਹਨਾ, ਉਹਨਾਂ ਦਾ ਰਿਜ਼ਲਟ ਹੁਣ ਆਵੇਗਾ ਥੋੜੇ ਹੀ ਸਮੇਂ ਦੇ ਵਿੱਚ, ਤੁਹਾਨੂੰ ਦਿਖਾਵਾਂਗੇ। ਸੋ ਬਣੇ ਰਹੋ ਜੀ ਵੀਡੀਓ ਦੇ ਨਾਲ।
ਹਾਂਜੀ, ਸਾਡਾ ਭਰਾ ਸੁਖਵਿੰਦਰ ਸਿੰਘ ਲੋਪੋ ਪਹੁੰਚ ਚੁੱਕਿਆ ਜੀ, ਬਹੁਤ ਬਹੁਤ ਧੰਨਵਾਦ।
ਵਾਲੇ ਰਾਜਸਥਾਨ ਚ ਭੁੱਕੀ ਪੋਸਤ ਲੈਣ ਜਾਂਦੇ ਤੇ ਰਾਜਸਥਾਨ ਵਾਲੇ ਪੰਜਾਬ ਦੇ ਸੀਮਨ ਵਰਤਦੇ ਆ ਹੈ। ਤੇ ਵੀਰੇ, ਕਿੰਨੀ ਉਮਰ ਹੈ ਜੀ? 2 ਮਹੀਨਿਆਂ ਦਾ। ਤੇ ਬਾਈ, ਮਾਂ ਦਾ ਰਿਕਾਰਡ ਕੀ ਹੈ ਦੁੱਧ ਦਾ?
ਵੀਡੀਓ ਬਾਹਰਲੇ ਪਾਸੇ ਜਾ ਕੇ ਬਣਾ ਲਿਓ, ਆਪਣਾ ਕੰਮ ਰੁਕਿਆ ਪਿਆ ਬਾਈ, ਫਿਰ ਰਾਤ ਨੂੰ।
ਇੱਧਰ ਨੂੰ ਤੋਰੀ ਤੋਰੀ ਗੱਗੂ, ਗੱਗੂ ਤੋਰੀ ਓਏ।
ਬਾਈ ਜੀ, ਪਿੱਛੋਂ ਨਾ ਕਦੇ ਕੋਈ ਰਹਿ ਗਿਆ ਛੋਟੇ ਬੱਚਿਆਂ ਨੂੰ।
ਮੋੜ ਲੈ, ਮੋੜ ਲੈ, ਮੋੜ ਲੈ, ਉਹਨਾਂ ਨੂੰ ਮੋੜ ਲੈ ਵਾ, ਕੋਈ ਨਾ।
ਜਿਹੜੇ ਭਰਾਵਾਂ ਦਾ ਕੰਪੀਟੀਸ਼ਨ ਕੰਪਲੀਟ ਹੋ ਚੁੱਕਿਆ ਵੀਡੀਓ, ਬਾਹਰਲੀ ਸਾਈਡ ਲੈ ਜਾਓ, ਕਿਉਂਕਿ ਇੰਨੀ ਦਾ ਇਕੱਠ ਇੰਨੇ ਜਾਨਵਰ ਤਾਂ ਹੈ ਨਹੀਂ ਜਿੰਨੇ ਆਪਾਂ ਰਿੰਗ ਦੇ ਵਿੱਚ ਲਈ ਖੜੇ ਆ। ਹਜੇ ਜਿਹੜੇ 0-3 ਮਹੀਨੇ ਵਾਲੇ ਬੱਚੇ ਆ, ਉਹ ਵੀ ਰਿੰਗ ਦੇ ਵਿੱਚ ਹੀ ਫਿਰੀ ਜਾਂਦੇ ਆ।
ਜਸਕਰਨ ਸਿੰਘ ਸਟੇਜ ਤੇ ਪਹੁੰਚਣ ਜੀ, ਜਸਕਰਨ ਸਿੰਘ ਧਨੌਲਾ।